ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ, ਜੋ ਉਹਨਾਂ ਨੇ ਸੰਗਤ ਦਾ ਭਲਾ ਕੀਤਾ, ਉਹਨਾਂ ਦੇ ਜੋ ਬਚਨਾਂ ਦੀ ਕਰਾਮਾਤ ਹੈ, ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਕਿ ਕਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਇੱਕ ਨਹੀਂ ਅਨੇਕਾਂ ਹੀ ਲੱਖਾਂ ਸੰਗਤਾਂ ਨੂੰ ਤਾਰਿਆ। ਇੱਕ ਵਾਰੀ ਇੱਕ ਭੈਣ ਆਪਣੇ ਦੋ ਬੱਚੇ ਲੈ ਕੇ ਮਹਾਂਪੁਰਸ਼ਾਂ ਦੇ ਕੋਲ ਆਈ। ਬੇਟਾ ਉਸ ਦਾ 9 ਸਾਲ ਦਾ ਸੀ, ਬੇਟੀ 6 ਸਾਲ ਦੀ ਸੀ ਅਤੇ ਬਹੁਤ ਵੈਰਾਗ ਕਰਕੇ ਰੋ ਕੇ ਮਹਾਂਪੁਰਸ਼ਾਂ ਦੇ ਅੱਗੇ ਕਹਿੰਦੀ ਕਿ ਮੈਂ ਬਾਬਾ ਜੀ ਬਰਬਾਦ ਹੋ ਗਈ, ਮੇਰਾ ਜੋ ਘਰ ਵਾਲਾ ਹੈ ਉਹਨੇ ਮੈਨੂੰ ਕਿਸੇ ਜੋਗਾ ਨਹੀਂ ਛੱਡਿਆ। ਤਾਂ ਮਹਾਂਪੁਰਸ਼ ਕਹਿੰਦੇ, ਭਾਈ ਕੋਈ ਗੱਲ ਨਹੀਂ, ਰੋਵੋ ਨਾ, ਸਹਿਜੇ ਸਹਿਜੇ ਕੀ ਤਕਲੀਫ ਹੈ, ਆਪਣਾ ਦੁੱਖ ਦੱਸੋ। ਕਹਿੰਦੀ, ਬਾਬਾ ਜੀ ਜਦੋਂ ਮੈਂ ਵਿਆਹ ਕੇ ਆਈ ਸੀ 12 ਕਿੱਲੇ ਪੈਲੀ ਸੀ ਸਾਡੇ ਕੋਲ, ਪਰ ਮੇਰੇ ਘਰ ਵਾਲੇ ਨੇ ਸ਼ਰਾਬ ਪੀ ਪੀ ਕੇ ਹੁਣ ਸਾਡੇ ਕੋਲ ਸਿਰਫ 6 ਕਿੱਲੇ ਪੈਲੀ ਰਹਿ ਗਈ, ਬਾਕੀ ਸਾਰੀ ਉਹਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਰੋੜ ਦਿੱਤੀ। ਤੇ ਮਹਾਰਾਜ ਜੀ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਮੈਂ ਆਪਣੇ ਦੋ ਬੱਚੇ ਕਿੱਥੇ ਲੈ ਕੇ ਜਾਵਾਂਗੀ? ਹਜੇ ਇਹ ਛੋਟੇ ਹਨ, ਇਹਨਾਂ ਦੀ ਪੜ੍ਹਾਈ ਦਾ ਖਰਚਾ ਮੈਂ ਕਿਵੇਂ ਕਰਾਂਗੀ? ਸ਼ਰਾਬ ਪੀ ਕੇ ਆਉਂਦਾ ਹੈ, ਮੈਨੂੰ ਕੁੱਟਦਾ ਹੈ, ਮੈਨੂੰ ਮਾਰਦਾ ਹੈ ਤੇ ਬੱਚੇ ਦੇਖ ਕੇ ਡਰ ਜਾਂਦੇ ਹਨ। ਬਾਬਾ ਜੀ ਆਪ ਜੀ ਕਿਰਪਾ ਕਰੋ, ਮੇਰੇ ਤੇ ਤਰਸ ਕਰੋ। ਮਹਾਂਪੁਰਸ਼ ਕਹਿੰਦੇ, ਭਾਈ ਬੀਬਾ ਜਦੋਂ ਵਿਆਹ ਹੋਣਾ ਸੀਗਾ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਵੀ ਤੁਹਾਡਾ ਘਰ ਵਾਲਾ ਸ਼ਰਾਬ ਪੀਂਦਾ ਹੈ? ਕਹਿੰਦੀ, ਮਹਾਰਾਜ ਹਾਂ ਪਤਾ ਸੀ, ਉਦੋਂ ਇਹ ਦੱਸਿਆ ਸੀਗਾ ਵੀ ਕਦੇ ਵਿਆਹ ਸ਼ਾਦੀ ਦੇ ਮੌਕੇ ਮਾੜਾ ਮੋਟਾ ਇੱਕ ਦੋ ਪੈਗ ਲਾ ਲੈਂਦਾ ਹੈ, ਪਰ ਬਾਬਾ ਜੀ ਇਹ ਤਾਂ ਇਹੋ ਜਿਹੀ ਲੱਤ ਲੱਗ ਗਈ, ਇਹ ਤਾਂ ਦਿਨ ਰਾਤ ਹੀ ਹੁਣ ਸ਼ਰਾਬ ਨਾਲ ਡੱਕਿਆ ਰਹਿੰਦਾ ਹੈ। ਬਾਬਾ ਜੀ ਕਹਿੰਦੇ, ਭਾਈ ਜਦ ਪਹਿਲਾਂ ਪਤਾ ਸੀ ਵੀ ਪੀਂਦਾ, ਫਿਰ ਵਿਆਹ ਕਿਉਂ ਕਰਵਾਇਆ ਸੀ?
ਕਹਿੰਦੀ, ਮਹਾਰਾਜ ਜੀ, ਗਲਤੀ ਹੋ ਗਈ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ ਭਾਈ, ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨਗੇ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਚਲੇ ਜਾਓ, ਅਰਦਾਸ ਕਰੋ ਤੇ ਦੋ ਬੇਨਤੀਆਂ ਨੇ, ਇਹਨਾਂ ਨੂੰ ਪ੍ਰਵਾਨ ਕਰਨਾ। ਪਹਿਲੀ ਗੱਲ, ਜਦੋਂ ਵੀ ਉਹ ਸ਼ਰਾਬ ਪੀ ਕੇ ਆਵੇ, ਉਹਨੂੰ ਰੋਟੀ ਪਾਣੀ ਦੇਣਾ ਹੈ, ਅਵਾ ਤਵਾ ਨਹੀਂ ਬੋਲਣਾ, ਜ਼ਬਾਨ ਤੇ ਕੰਟਰੋਲ ਰੱਖਣਾ ਹੈ, ਬਿਲਕੁਲ ਚੁੱਪ ਰਹਿਣਾ ਹੈ। ਦੂਸਰੀ ਬੇਨਤੀ, ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਇਸ਼ਨਾਨ ਕਰਨਾ ਹੈ, ਸਵਾ ਘੰਟਾ ਮੂਲ ਮੰਤਰ ਦਾ ਜਾਪ ਕਰਨਾ ਹੈ, ਪਾਣੀ ਰੱਖ ਲੈਣਾ ਹੈ, ਜਾਂ ਬਾਟੀ ਵਿੱਚ ਰੱਖ ਲਓ ਜਾਂ ਗੜਵੀ ਦੇ ਵਿੱਚ ਰੱਖ ਲਓ। ਪਾਠ ਇਸ ਤਰ੍ਹਾਂ ਕਰਨਾ ਹੈ ਕਿ ਤੇਰੇ ਘਰ ਵਾਲੇ ਨੂੰ ਨਾ ਪਤਾ ਲੱਗੇ, ਕਿਉਂਕਿ ਜੇ ਉਹਨੂੰ ਪਤਾ ਲੱਗ ਗਿਆ, ਉਹਨੇ ਤੇਰਾ ਜਲ ਵਾਲੀ ਜੋ ਗੜਵੀ ਹੋਵੇ ਵਗਾ ਕੇ ਮਾਰਨੀ ਹੈ ਤੈਨੂੰ, ਫੇਰ ਕੁੱਟੇਗਾ, ਫੇਰ ਮਾਰੇਗਾ। ਪਾਠ ਉਸ ਸਮੇਂ ਕਰਨਾ ਹੈ ਜਿਸ ਸਮੇਂ ਉਹ ਘਰ ਨਾ ਹੋਵੇ, ਉਹਨੂੰ ਨਹੀਂ ਪਤਾ ਲੱਗਣਾ ਚਾਹੀਦਾ। ਮੂਲ ਮੰਤਰ ਦਾ ਜਾਪ ਕਰਨਾ ਹੈ। ਜਦੋਂ ਪਾਠ ਕਰਨਾ ਹੈ, ਅੱਖਾਂ ਬੰਦ ਨਹੀਂ ਕਰਨੀਆਂ, ਸਾਰਾ ਧਿਆਨ ਉਸ ਜਲ ਦੇ ਵਿੱਚ ਰੱਖਣਾ ਹੈ ਤੇ ਮੂੰਹੋਂ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਾਪ ਕਰਨਾ ਹੈ ਅਤੇ ਸਵਾ ਘੰਟਾ ਤਾਂ ਕਰਨਾ ਹੀ ਕਰਨਾ ਹੈ। ਫਿਰ ਇਹੋ ਜਲ ਉਸ ਨੂੰ ਰੋਜ਼ ਬਿਨਾਂ ਦੱਸੇ ਦੇ ਦੇਣਾ ਹੈ। 40 ਦਿਨ ਇਸ ਤਰ੍ਹਾਂ ਹੀ ਕਰਨਾ, 40 ਦਿਨਾਂ ਦੇ ਬਾਅਦ ਦੱਸਣਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨਗੇ। ਉਸ ਭੈਣ ਨੇ ਰੋ ਕੇ ਪਹਿਲਾਂ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ, ਫਿਰ ਧੰਨ ਧੰਨ shri_guru_granth_sahib_ji ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਆਪ ਜੀ ਤਾਂ ਕਰਨ ਕਰਾਵਣਹਾਰ ਹੋ, ਮਿਹਰ ਕਰਨੀ, ਮਿਹਰਮਤ ਕਰਨੀ, ਤਰਸ ਕਰਨਾ, ਹੁਣ ਮੇਰੇ ਘਰ ਦੀ ਵਾਂਗਡੋਰ ਤੇਰੇ ਹੱਥ ਹੈ ਦਾਤਿਆ। ਤੇ ਉਸ ਭੈਣ ਨੇ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿੱਤਾ। ਸਵੇਰੇ ਸ਼ਾਮ ਜਦੋਂ ਵੀ ਉਸਨੂੰ ਸਮਾਂ ਮਿਲਦਾ ਰਿਹਾ, ਸਵਾ ਘੰਟਾ ਨਹੀਂ, ਉਸਨੇ ਜਦੋਂ ਵੀ ਸਮਾਂ ਮਿਲਦਾ ਰਿਹਾ ਉਹ ਬੈਠ ਜਾਂਦੀ ਸੀ। ਕਦੇ 4 ਘੰਟੇ ਕਰ ਲਿਆ, 6 ਘੰਟੇ ਕਰ ਲਿਆ। ਜਦੋਂ 40 ਦਿਨ ਬੀਤ ਗਏ, 40 ਦਿਨ ਲੰਘ ਗਏ, ਤਾਂ ਉਸ ਦਾ ਪਤੀ ਉਸ ਨੂੰ ਕਹਿੰਦਾ ਹੈ ਕਿ ਮੈਂ ਅੰਮ੍ਰਿਤ ਛਕਣਾ ਹੈ। ਉਹ ਕਹਿੰਦੀ ਵੀ ਇਹ ਕੀ ਹੋ ਗਿਆ? ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਜੇ ਤੁਹਾਡੀ ਇੱਛਾ ਹੈ ਮੈਂ ਰੋਕਦੀ ਨਹੀਂ, ਤੁਸੀਂ ਆਪਣਾ ਮਨ ਦੇਖੋ। ਕਹਿੰਦਾ ਨਾ, ਬਹੁਤ ਜ਼ਿਆਦਾ ਪੀ ਲਈ, ਬਹੁਤ ਜ਼ਿਆਦਾ ਬਰਬਾਦੀ ਕਰ ਲਈ ਘਰ ਦੀ, ਤੇ ਹੁਣ ਮੈਂ ਅੰਮ੍ਰਿਤ ਛਕਣਾ ਹੈ।
ਉਹ ਕਹਿੰਦੀ, ਠੀਕ ਹੈ ਜੀ, ਜਿਵੇਂ ਤੁਹਾਡਾ ਮਨ ਕਰੇ। ਘਰੇ ਗੱਲ ਕਰਕੇ ਉਹ ਫੇਰ ਚੋਰੀ ਤੋਂ ਮਹਾਂਪੁਰਸ਼ਾਂ ਦੇ ਕੋਲ ਆ ਗਈ ਤੇ ਮਹਾਰਾਜ ਨੂੰ ਦੱਸਿਆ ਕਿ ਬਾਬਾ ਜੀ, ਮੇਰਾ ਘਰ ਵਾਲਾ ਕਹਿੰਦਾ ਵੀ ਮੈਂ ਅੰਮ੍ਰਿਤ ਛਕਣਾ ਹੈ। ਮਹਾਰਾਜ ਅੱਗੋਂ ਮੁਸਕਰਾ ਕੇ ਕਹਿੰਦੇ, ਭਾਈ ਉਹਦਾ ਕੋਟਾ ਖਤਮ ਹੋ ਗਿਆ ਪੀਣ ਵਾਲਾ, ਤੇ ਕੋਈ ਗੱਲ ਨਹੀਂ ਭਾਈ, ਜੇ ਉਹ ਕਹਿੰਦਾ ਹੈ ਤਾਂ ਅੰਮ੍ਰਿਤ ਉਸ ਨੂੰ ਛਕ ਲੈਣ ਦਿਓ, ਤੁਸੀਂ ਵੀ ਅੰਮ੍ਰਿਤ ਛਕੋ ਤੇ ਪੂਰਾ ਸਾਥ ਦੇਣਾ ਹੈ, ਉਸਨੂੰ ਕਦੇ ਵੀ ਤਾਨਾ ਮਿਹਣਾ ਨਹੀਂ ਮਾਰਨਾ। ਉਸ ਭੈਣ ਨੇ ਜਦੋਂ ਸ਼ਰਾਬ ਪੀ ਕੇ ਆਉਂਦਾ ਸੀ ਨਾ, ਜੇ ਪਾਣੀ ਮੰਗਦਾ ਸੀ ਉਹੀ ਜਲ ਚੱਕ ਕੇ ਦੇ ਦਿੰਦੀ ਸੀ। ਰੋਜ਼ ਅਰਦਾਸ ਕਰਦੀ ਰਹੀ ਤੇ ਉਹ ਜਲ ਉਸ ਆਪਣੇ ਘਰ ਵਾਲੇ ਨੂੰ ਦਿੰਦੀ ਰਹੀ। 40 ਦਿਨਾਂ ਦੇ ਬਾਅਦ ਉਸ ਦਾ ਘਰ ਵਾਲਾ ਉਸ ਨੂੰ ਕਹਿ ਰਿਹਾ ਕਿ ਮੈਂ ਅੰਮ੍ਰਿਤ ਛਕਣਾ ਹੈ। ਸਤਿਗੁਰੂ ਦੀ ਇਹੋ ਜਿਹੀ ਕਿਰਪਾ ਹੋਈ, ਉਹਨੇ ਵੀ ਅੰਮ੍ਰਿਤ ਛਕ ਲਿਆ, ਬੱਚਿਆਂ ਨੇ ਵੀ ਛਕ ਲਿਆ, ਭੈਣ ਨੇ ਆਪ ਵੀ ਅੰਮ੍ਰਿਤ ਛਕ ਲਿਆ ਤੇ ਨਸ਼ੇ ਦਾ ਜੋ ਸ਼ਰਾਬ ਦਾ ਕੋਹੜ ਸੀ ਘਰ ਦੇ ਵਿੱਚੋਂ ਖਤਮ ਹੋ ਗਿਆ। ਜਿੱਥੇ ਉਹਦੇ ਕੋਲ 6 ਕਿੱਲੇ ਪੈਲੀ ਸੀ, ਸਤਿਗੁਰੂ ਜੀ ਨੇ ਇਹੋ ਜਿਹੀ ਕਿਰਪਾ ਕੀਤੀ, ਉਹ ਬੰਦਾ ਫਿਰ ਮਹਾਂਪੁਰਸ਼ਾਂ ਦੇ ਕੋਲ ਆਉਣ ਲੱਗ ਪਿਆ। ਡੇਰੇ ਆ ਕੇ ਭਾਂਡਿਆਂ ਦੀ ਸੇਵਾ ਕਰਦਾ ਸੀਗਾ, ਕਦੇ ਝਾੜੂ ਮਾਰ ਜਾਂਦਾ ਸੀਗਾ, ਪਰਿਵਾਰ ਆਉਂਦਾ ਰਿਹਾ। ਇੰਨੀ ਕਿਰਪਾ ਹੋ ਗਈ, ਉਹਨੇ 6 ਤੋਂ 19 ਕਿੱਲੇ ਹੌਲੀ ਹੌਲੀ ਪੈਲੀ ਬਣਾ ਲਈ। ਇਸ ਤਰ੍ਹਾਂ ਜਦੋਂ ਮਹਾਂਪੁਰਸ਼ਾਂ ਦੀ ਜਾਮਣੀ ਪੈ ਜਾਂਦੀ ਹੈ ਨਾ, ਤਾਂ ਜਿਹੜਾ ਕੰਮ ਨਹੀਂ ਵੀ ਹੋਣਾ ਹੁੰਦਾ ਉਹ ਵੀ ਸਤਿਗੁਰੂ ਕਿਰਪਾ ਕਰ ਦਿੰਦੇ ਹਨ, ਉਹ ਵੀ ਹੋ ਜਾਂਦਾ ਹੈ। ਸੋ ਆਪਣਾ ਇੱਕੋ ਹੀ ਮਕਸਦ ਹੈ, ਬਾਣੀ ਦੇ ਨਾਲ ਜੁੜਨਾ ਤੇ ਜੋੜਨਾ। ਆਪ ਜੀ ਨੂੰ ਜੇਕਰ ਇਹ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ। ਹੋ ਸਕਦਾ ਹੈ ਕਿ ਇਹ ਵੀਡੀਓ ਦੇ ਨਾਲ ਕਿਸੇ ਹੋਰ ਦਾ ਭਲਾ ਹੋ ਜਾਵੇ, ਕੋਈ ਹੋਰ ਬਾਣੀ ਨਾਲ ਜੁੜ ਜਾਵੇ, ਕੋਈ ਇਸ ਵਿਧੀ ਨਾਲ ਪਾਠ ਕਰ ਲਵੇ। ਸਤਿਗੁਰੂ ਕੀ ਪਤਾ ਕਿਸੇ ਦੇ ਘਰ ਦੇ ਵਿੱਚੋਂ ਨਸ਼ੇ ਦਾ, ਸ਼ਰਾਬ ਦਾ ਕੋਹੜ ਕੱਢ ਦੇਣ ਤੇ ਉਹ ਪਰਿਵਾਰ ਤੁਹਾਨੂੰ ਕਿੰਨੀਆਂ ਅਸੀਸਾਂ ਦੇਵੇਗਾ। ਸੋ ਇਸ ਕਰਕੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਹੋਰ ਵੀਡੀਓ ਦੇ ਲਈ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਸਤਿਗੁਰੂ ਸਭਨਾਂ ਤੇ ਮਿਹਰ ਕਰੇ, ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।